ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਿਹੜੀਆਂ ਦਰਬਾਰ ਸਾਹਿਬ ਅੰਦਰ ਚਟਾਈਆਂ ਵਿਛਾਉਂਦੇ ਹੁੰਦੇ ਆ ਸਫੇਦ, ਉਹ ਧੋ ਰਹੇ ਆ ਤੇ ਉੱਪਰ ਸੁੱਕਣੇ ਪਾਵਾਂਗੇ ਦਰਬਾਰ ਸਾਹਿਬ ਉੱਪਰ ਬਨੇਰਿਆਂ ਤੇ, ਤਾਂ ਕਰਕੇ ਬੌਕਰ ਮਾਰੀ ਜਾ ਰਹੀ ਹੈ। ਤੇ ਦੇਖੋ, ਇਸ ਤਰ੍ਹਾਂ ਬੌਕਰ ਮਾਰ ਕੇ ਹੁਣ ਆਪਾਂ ਬਨੇਰਿਆਂ ਸੁੱਕਣੇ ਪਾ ਦਾਂਗੇ। ਬਾਕੀ ਮੀਂਹ ਦਾ ਮੌਸਮ ਜਿਹਾ ਸੀਗਾ ਤੇ ਟਲਿਆ ਵਾ ਮੀਂਹ ਤਾਂ ਹਲੇ, ਬੱਦਲਵਾਈ ਜੀ ਤੇ ਹਵਾ ਵਧੀਆ ਚੱਲ ਰਹੀ ਹੈ। ਠੀਕ ਹੈ, ਠੀਕ ਹੈ। ਹਾਂਜੀ, ਆਪਾਂ ਖੜੇ ਆ ਆਪਣੇ ਗੁਰਦੁਆਰਾ ਸਾਹਿਬ ਤੇ ਅੱਜ ਅੰਦਰਲੀਆਂ ਜਿਹੜੀਆਂ ਸਫੇਦ ਚਟਾਈਆਂ ਹੁੰਦੀਆਂ ਦਰਬਾਰ ਸਾਹਿਬ ਦੀਆਂ, ਉਹ ਧੋਤੀਆਂ ਜਾ ਰਹੀਆਂ ਨੇ। ਇੱਥੇ ਆਪਾਂ ਬਨੇਰਾ ਸਾਫ਼ ਕਰ ਰਹੇ ਹਾਂ ਤਾਂ ਕਿ ਇੱਥੇ ਸੁੱਕਣੇ ਪਾਈਆਂ ਜਾ ਸਕਣ। ਉਧਰ ਦੇਖੋ, ਸੰਗਤ ਧੋ ਰਹੀ ਹੈ ਤੇ ਇੱਥੇ ਹੁਣ ਆਪਾਂ ਸਾਫ਼ ਕਰ ਰਹੇ ਹਾਂ। ਇੱਥੇ ਪਾ ਦਿੰਦਾ। ਤੂੰ ਪਰੋਂ ਪਰੋਂ ਹੀ ਕਰ ਲੈ, ਇੱਧਰ ਤਾਂ ਮੈਂ ਕਰ ਦਿੰਦਾ। ਵਿਚਾਲੇ ਸੰਕਰੇ ਜਿਹੇ ਥਾਂ ਤੇ ਇੱਥੋਂ ਇੱਥੋਂ ਆਹ ਕਰਦੀ, ਬਨੇਰਿਆਂ ਦੇ ਉੱਤੇ ਵੀ ਮਾਰਦੀ। ਦੇਖੋ ਜੀ, ਦਰਬਾਰ ਸਾਹਿਬ ਦਾ ਉੱਪਰ ਤੋਂ ਦ੍ਰਿਸ਼। ਤੇ ਇੱਧਰ ਗੁੰਬਦ ਹੈ। ਨੀਚੇ ਦੇਖ ਲਓ ਤੁਸੀਂ, ਡਰ ਲੱਗਦਾ ਨੀਚੇ ਦਾ। ਆਊਟ ਆਫ ਫੋਕਸ। ਆਹ ਦੇਖੋ, ਇੱਧਰ ਬੂਟੇ ਬਹੁਤ ਸੋਹਣੇ ਆ। ਇਹ ਬੂਟੇ ਦਾ ਇੱਕ ਦਾ ਰੰਗ ਅੱਡ ਹੈ, ਦੋਵਾਂ ਦਾ ਰੰਗ ਅੱਡ ਹੈ। ਤੁਹਾਨੂੰ ਉੱਧਰ ਦੀ ਜਾ ਕੇ ਦਿਖਾਉਂਦੇ। ਆਹ ਬੋਹੜ ਹੈ ਕਾਫੀ ਵੱਡਾ ਆਪਣੇ ਗੁਰਦੁਆਰਾ ਸਾਹਿਬ ਵਿੱਚ। ਆਹ ਦੇਖੋ ਜੀ, ਬਾਕੀ ਸਾਰੇ ਬੂਟਿਆਂ ਦਾ ਰੰਗ ਸਹੀ ਹੈ ਤੇ ਇਕੱਲੇ ਆਹ ਬੂਟੇ ਦਾ ਰੰਗ ਅੱਡ ਹੈ। ਦੇਖੋ। ਉਹ ਦੇਖੋ, ਆਪਣੇ ਪਿੰਡ ਲੈ ਜੈ ਬਜਰੰਗ ਬਲੀ ਦਾ ਝੰਡਾ ਝੂਲ ਰਿਹਾ ਹੈਗਾ। ਦੋ ਲੜਫਾਂ ਵਾਲਾ। ਇੱਧਰ ਉਹ ਵਿਸ਼ਾਲ ਕੋਠੀਆਂ ਬਣ ਚੁੱਕੀਆਂ ਨੇ। ਵਿਸ਼ਾਲ ਕੋਠੀਆਂ। ਇੱਧਰ ਆਪਣਾ ਛੱਪੜ ਹੈ। ਉਹ ਦੇਖੋ, ਇੱਥੋਂ ਕਿੰਨੀਆਂ ਉੱਚੀਆਂ ਕੋਠੀਆਂ ਦਿਖ ਰਹੀਆਂ ਨੇ ਇੱਥੋਂ।
ਆਇਓ ਜੀ।
ਇੱਧਰ ਆਪਣਾ ਪਲੇਗਰਾਊਂਡ ਹੈ ਆਪਣੇ ਸਕੂਲ ਦਾ, ਤੇ ਇੱਥੇ ਸਿਵੇ ਨੇ ਆਪਣੇ। ਤੇ ਇੱਥੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਈ ਆ, ਖੰਭੇ ਤੇ ਆਲਣਾ ਪਾ ਰੱਖਿਆ ਲੈ, ਪਤਾ ਨਹੀਂ ਕਿਸ ਦਾ ਹੈਗਾ ਇਹ।
ਜੋ ਆਪਣੀ ਮੋਟਰ ਉਹ ਆ ਗਈ ਜੀ।
ਉਹ ਦੇਖੋ ਜੀ ਘਰ ਦੂਰ ਦੂਰ ਤੱਕ ਇੱਥੋਂ ਬਹੁਤ ਉੱਚਾ ਦਿਖ ਰਿਹਾ, ਮਤਲਬ ਲਗਭਗ ਸਾਰਾ ਪਿੰਡ ਹੀ ਦਿਖ ਰਿਹਾ। ਜੇ ਉਹ ਕੋਠੀਆਂ ਜਿਹੀਆਂ ਵੱਡੀਆਂ ਵੱਡੀਆਂ ਵਿਚਾਰੇ ਆ ਰਹੀਆਂ ਨਹੀਂ ਆਪਾਂ ਨੂੰ, ਉਹ ਪਰੇ ਦੇ ਕਲਿਆਣ ਦੇ ਘਰ ਵੀ ਦਿਖਦੇ। ਆਹ ਦੇਖੋ ਇੱਧਰ ਛੱਪੜ ਹੈ ਜਿਹੜਾ ਮੀਂਹ ਦੇ ਕਾਰਨ ਟੁੱਟਿਆ ਸੀਗਾ, ਉਹਦੇ ਵਿੱਚ ਮੱਛੀਆਂ ਵੀ ਆ।
ਇੱਕ ਹੋਰ
ਉੱਥੇ ਉਹ ਦੇਖ ਚੁੰਬੀ ਲਾਈ ਮੱਛੀ ਨੇ, ਇਹ ਉਹ ਦੇਖ ਕਿ ਸੱਪ ਹੈ, ਸੱਪ ਹੈ ਜੀ। ਆਹ ਦੇਖੋ
ਆ ਸੱਪ ਥੋੜੀ ਆ,
ਉੱਥੇ ਸੀਗਾ ਉਹ ਮਗਰਾਈ ਦੇ ਪਰੇ ਚੁੰਬੀ ਲਾ ਕੇ। ਹੋਰ ਉਹ ਸੀ, ਉਹ ਸੀ,
ਸੱਪ ਨਹੀਂ ਹੋਣਾ, ਮੱਛੀਆਂ ਹੋਣਗੀਆਂ।
ਨਹੀਂ ਸੱਪ ਸੀ।
ਆ ਛੱਪੜ 'ਚ ਮੱਛੀਆਂ
ਦੇਖੋ ਜੀ ਆਪਣਾ ਕੈਮਰੇ ਦਾ ਫੋਕਸ ਇੰਨਾ ਕਲੀਅਰ ਨਹੀਂਗਾ, ਪਰ ਉੱਥੇ ਸੱਪ ਸੀਗਾ, ਮੈਨੂੰ ਅੱਖ ਨਾਲ ਦਿਸਿਆ। ਹੁਣ ਉਹ ਘਾਹ 'ਚ ਨਿਕਲ ਕੇ ਵੜ ਚੁੱਕਿਆ ਹੈਗਾ।
ਜੋ ਗੁਰਦੁਆਰੇ ਦੇ ਵਿੱਚ ਆ ਸਕਦੇ ਨੇ। ਜੋ ਇੱਕ ਦਿਨ ਆਪਾਂ ਇਸ ਦੇ ਥੱਲੇ ਸਫਾਈ ਕਰੀ थी।
ਨਹੀਂ ਨਹੀਂ ਮੱਛੀਆਂ ਬਈ, ਉਹ ਤਾਂ ਉਹ ਦੇਖ ਕਿੱਡੀ ਮੱਛੀ ਨੇ ਚੁੰਬੀ ਮਾਰੀ ਹੈਨਾ।
हम कह रहे थे हम भी मच्छी है, तुम कह रहे हो सांप है।
ਤੈਰਦਾ ਤਾਂ ਦੇਖ ਕਿੱਦਾਂ ਯਾਰ, ਉਹ ਦੇਖ ਕਿੱਡੀ ਲੰਮੀ ਧਾਰੀ ਜੀ ਲੱਗਦੀ ਆਪਾਂ ਨੂੰ। ਆਹ ਦੇਖੋ ਜੀ ਕਿੱਡੀ ਲੰਮੀ ਧਾਰੀ ਜੀ ਹੈ। ਸਾਨੂੰ ਲੱਗ ਰਿਹਾ ਵੀ ਉੱਥੇ ਸੱਪ ਹੋ ਸਕਦਾ, ਪਾਣੀ ਵਾਲਾ ਸੱਪ ਹੋ ਸਕਦਾ ਜਾਂ ਫਿਰ ਮੱਛੀ ਹੋ ਸਕਦੀ ਹੈ।
ਸੱਪ ਹੋਏਗਾ, ਪਾਣੀ ਦਾ ਕਈ ਸੱਪ ਰਹਿੰਦੇ ਆ।
ਦੇਖੋ 30 ਫੁੱਟ ਡੂੰਘਾ ਇਹ ਛੱਪੜ ਹੈ। ਇਹ ਆਪਣੇ ਅੰਦਰ ਇੱਕ ਵਿਸ਼ਾਲ ਜੀਵਨ ਸਮੋਏ ਹੋਏ ਆ। ਹੈ ਭਾਵੇਂ ਪਾਣੀ ਗੰਦਾ ਹੀ, ਪਰ ਇਹਦੇ ਅੰਦਰ ਗੰਦੇ ਪਾਣੀ ਵਾਲੇ ਜੀਵ ਰਹਿੰਦੇ ਆ। ਉਹ ਦੇਖੋ ਕਿੱਡੇ, ਉਹ ਉੱਥੇ ਇੱਕ ਬੁਲਬੁਲਾ ਜਿਹਾ ਉੱਠਿਆ ਕਾਫੀ ਵੱਡਾ, ਵਿੱਚ ਇਹਦੇ ਜੀਵ ਹੈ ਕਾਫੀ। ਦੇਖੋ ਜੀ ਆਪਣੇ ਸਰਕਾਰੀ ਸਕੂਲ, ਇੱਧਰ ਜਿੰਮ ਹੈ, ਆਹ ਪਲੇਗਰਾਊਂਡ ਹੈ। ਉਹ ਇੱਥੇ ਜਵਾਕ ਬੈਠੇ ਪਤਾ ਨਹੀਂ ਕੀ ਕਰ ਰਹੇ ਨੇ। ਸਰਕਾਰੀ ਮਿਡਲ ਸਕੂਲ ਬੱਜੋਆਣਾ, ਇੱਧਰ ਸਰਕਾਰੀ ਪ੍ਰਾਇਮਰੀ ਸਕੂਲ ਬੱਜੋਆਣਾ। ਦੇਖੋ ਕਿੰਨਾ ਤਿਰਛਾ ਜਿਹਾ ਉਹ ਉੱਥੇ। ਹੁਣ ਗਰਾਊਂਡ ਦਾ ਗੇਟ ਇੱਥੋਂ ਚੱਕ ਚੱਕ ਕੇ ਜਿੰਮ ਤੇ ਉਹ ਸਟੇਜ ਦੇ ਪਰੇ ਉਹ ਉੱਥੇ ਲੈ ਕੇ ਗਏ ਨੇ। ਉਧਰ ਇਹਦਾ ਐਂਟਰੈਂਸ ਬਾੜ ਦਿੱਤਾ। ਦੇਖੋ ਬਣਾ ਦੇ ਬਾਹੂ ਮਗਰ ਜੇ ਹੋ ਜਾ ਸਾਰੇ ਦਿਖ ਗਏ। ਬਾਈ ਇਹ ਵਿੱਚ ਰੱਖ ਦੇ।
ਨਾਲ ਫੜਾਇਆ ਕਰ, ਨਾਲ ਲੱਗ ਕੇ ਫੜ ਕੇ ਉਹਨੂੰ ਨਿਚੋੜ ਕੇ ਪਤਾ ਦੇ ਕੇ ਬਾਅਦ ਚ ਨਿਚੋੜ ਦੀ ਔਖੀ ਹੋ। ਇੱਕ ਪਾਸੇ ਤੋਂ ਫੜ ਲਿਆ ਕਰ।
ਬਸ ਦੂਰੀ ਕਰ ਲੈ ਯਾਰ,
ਜ਼ਿੰਮੇਵਾਰੀ
ਤੇਰੀ ਹੈ ਨਾ ਚੀਜ਼ਾਂ।
ਤੂੰ ਜਾਲ ਬਣਾ ਦੇ, ਮੈਂ
ਓਏ ਕੋਈ ਨੂੰ ਹਲਾਵੇ ਮੋਟੇ ਆਉਂਦੇ ਆ, ਉਹਨੂੰ ਹਿਲਾ ਦੇ ਕੇ।
ਕਰ ਦੋ, ਕਰ ਦੋ, ਹੋਰ ਆਊਗਾ ਬੱਟ ਆਊਗਾ ਜਮਾ।
ਜਾਣਾ ਪਊਗਾ ਉਹ।
ਮਾੜਾ ਮਾੜਾ ਉਹ ਜਾਂਦੇ ਕਿਉਂ ਬਾਈ? ਉਹ ਮਾੜਾ ਰੰਗ ਜਿਹਾ ਦੇਈ ਜਾਂਦੇ ਨੇ, ਉਹ ਨੀਲਾ ਜਿਹਾ ਉਹ।
ਕਿਹਾ ਚਾਚਾ, ਇਸ ਦਾ
ਲਿਆਵਾਂ ਮੈਂ?
ਲਿਆ ਚਾਚਾ।
ਮੈਂ ਪੁੱਛ ਕੇ ਆਉਣਾ, ਇਹਦੇ ਜੇ ਹੋਇਆ ਮੈਂ ਲਿਆਉਂਗਾ।
ਇਹ ਤੇ ਚਿੱਟੀਆਂ ਨਾ ਆਹ ਲੈਂਦਾ ਨਹੀਂ, ਰਗੜੇ ਤੋਂ ਲੈਂਦੀ ਉਹ।